ਦੋਸਤੋ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੇ ਹੋਏ CM ਮਾਨ ਦੀ ਪਹਿਲੀ ਪਤਨੀ, ਜਿਵੇਂ ਕਿ ਤੁਸੀਂ ਜਾਣਦੇ ਹੀ ਕਿ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋ ਚੁੱਕੀ ਹੈ। ਦੋਸਤੋ, ਉਹਨਾਂ ਨੇ ਆਪਣੀ ਪੋਸਟ ਦੇ ਵਿੱਚ ਲਾਏ ਗਏ ਇਲਜ਼ਾਮਾਂ ਦੇ ਵਿੱਚ ਲਿਖਿਆ ਸੀ ਕਿ CM ਮਾਨ ਦੁਆਰਾ ਬੋਲੇ ਗਏ ਝੂਠ ਅਤੇ ਉਹਨਾਂ ਵੱਲੋਂ ਕੀਤੇ ਗਏ ਡਰਾਮਿਆਂ ਦੇ ਕਰਕੇ ਹੀ ਉਹਨਾਂ ਦੇ ਬੱਚਿਆਂ ਦਾ ਮਾਨਸਿਕ ਪੱਧਰ ਤੇ ਕਾਫੀ ਨੁਕਸਾਨ ਹੋ ਚੁੱਕਿਆ ਹੈ, ਜੋ ਕਦੇ ਵੀ ਠੀਕ ਨਹੀਂ ਹੋ ਸਕਦਾ। ਇਹੋ ਜਿਹੇ ਝੂਠੇ ਧੋਖੇਬਾਜ਼ ਇਨਸਾਨ ਨੂੰ ਰੱਬ ਕਦੇ ਵੀ ਮਾਫ ਨਹੀਂ ਕਰੇਗਾ, ਜਿਹੜਾ ਲੋਕਾਂ ਦੀ ਹਮਦਰਦੀ ਲੈਣ ਲਈ ਕਿਸੇ ਨੂੰ ਵੀ ਬਦਨਾਮ ਕਰ ਸਕਦਾ ਹੈ, ਚਾਹੇ ਉਸ ਦੇ ਖੁਦ ਦੇ ਬੱਚੇ ਹੀ ਕਿਉਂ ਨਾ ਹੋਣ।
ਇਹੋ ਜਿਹੇ ਧੋਖੇਬਾਜ਼ ਇਨਸਾਨ ਨੂੰ ਰੱਬ ਕਦੇ ਵੀ ਮਾਫ ਨਹੀਂ ਕਰੇਗਾ।
ਦੋਸਤੋ, ਇਹ ਇਲਜ਼ਾਮ ਕਾਫੀ ਵੱਡਾ ਹੋ ਜਾਂਦਾ ਇੱਕ ਪਿਓ ਦੇ ਉੱਤੇ, ਕਿਉਂਕਿ ਉਸਨੇ ਆਪਣੇ ਬੱਚਿਆਂ ਤੱਕ ਨੂੰ ਨਹੀਂ ਛੱਡਿਆ ਬਦਨਾਮ ਕਰਨ ਦੇ ਲਈ ਤੇ ਪਬਲਿਸਿਟੀ ਲੈਣ ਦੇ ਲਈ। ਉਸਨੇ ਇਸ ਨੂੰ ਇੱਕ ਟੌਪਿਕ ਤੱਕ ਬਣਾ ਲਿਆ। ਦੋਸਤੋ, ਇਸ ਪੋਸਟ ਦੇ ਵਿੱਚ CM ਮਾਨ ਦੀ ਪਹਿਲੀ ਪਤਨੀ ਨੇ ਇੱਕ ਹੋਰ ਇਲਜ਼ਾਮ ਲਾਇਆ ਹੈ ਕਿ ਉਹ ਬਹੁਤ ਝੂਠ ਬੋਲਦੇ ਹਨ CM ਮਾਨ, ਤੇ ਉਹਨਾਂ ਦੀ ਅਸਲ ਜ਼ਿੰਦਗੀ ਦੇ ਵਿੱਚ ਵੀ ਕਾਫੀ ਲੋਕਾਂ ਨੇ ਉਹਨਾਂ ਦੀ ਮਦਦ ਕੀਤੀ ਝੂਠ ਨੂੰ ਵਧਾਵਾ ਦੇਣ ਦੇ ਲਈ, ਜਿਸ ਕਾਰਨ ਉਹਨਾਂ ਦੇ ਵਿੱਚ ਝੂਠ ਬੋਲਣ ਦੀ ਹਿੰਮਤ ਵੱਧ ਗਈ, because ਕਾਫੀ ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ ਸੀ ਝੂਠ ਬੋਲਣ ਦੇ ਲਈ। ਦੋਸਤੋ, ਇਹ ਕਿਹੜੇ ਲੋਕ ਹਨ ਜਿਨ੍ਹਾਂ ਨੇ CM ਮਾਨ ਨੂੰ ਪ੍ਰਮੋਟ ਕੀਤਾ ਕਿ ਉਹ ਵੱਧ ਤੋਂ ਵੱਧ ਝੂਠ ਬੋਲਣ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ CM ਮਾਨ ਦੇ ਝੂਠ ਬੋਲਣ ਅਤੇ ਡਰਾਮੇ ਕਾਰਨ ਹੀ ਉਹਨਾਂ ਦੇ ਬੱਚਿਆਂ ਦਾ ਮਾਨਸਿਕ ਪੱਧਰ ਤੇ ਕਾਫੀ ਨੁਕਸਾਨ ਹੋਇਆ ਹੈ? ਆਪਣੇ ਇਸ ਵਿਸ਼ੇ ਤੇ ਵੀ ਵਿਚਾਰ ਜ਼ਰੂਰ ਸਾਂਝੇ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।